ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡੀ ਜਿਹੜੀ ਸਾਖੀ ਹੈ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ, ਉਸ ਦਾ ਜਿਹੜਾ ਸ਼ੀਰਸ਼ਕ ਸੀਗਾ ਵੇਈਂ ਨਦੀ ਦੀ ਸਾਖੀ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਪਿਛਲੀ ਸਾਖੀ ਦੇ ਵਿੱਚ ਵੇਈਂ ਨਦੀ ਦੇ ਵਿੱਚ ਅਲੋਪ ਹੋ ਗਏ ਸਨ। ਉਸ ਤੋਂ ਬਾਅਦ ਮਾਤਾ ਸੁਲੱਖਣੀ ਜੀ ਤੇ ਬੀਬੀ ਨਾਨਕੀ ਜੀ ਬਹੁਤ ਹੀ ਵਿਲਕ ਰਹੇ ਸਨ। ਤਾਂ ਅੱਜ ਅਸੀਂ ਗੱਲ ਕਰਾਂਗੇ ਕਿ ਵੇਈਂ ਨਦੀ ਵਿੱਚੋਂ ਗੁਰੂ ਨਾਨਕ ਦੇਵ ਜੀ ਕਿਵੇਂ ਬਾਹਰ ਆਏ। ਜੋਤੀ ਸਰੂਪ, ਦਇਆਲੂ, ਕਿਰਪਾਲੂ ਤੇ ਜਗਤ ਰੱਖਿਅਕ ਗੁਰੂ ਨਾਨਕ ਦੇਵ ਜੀ ਦੇ ਚੋਜ ਨਿਰਾਲੇ, ਉਹਨਾਂ ਦੇ ਚੋਜਾਂ ਨੂੰ ਕੌਣ ਜਾਣੇ। ਤੀਸਰੇ ਦਿਨ ਤੜਕ ਹੀ ਵੇਈਂ ਨਦੀ ਦੇ ਵਿੱਚੋਂ ਪ੍ਰਗਟ ਹੋ ਗਏ। ਅੱਖਾਂ ਪਾਣੀ ਤੋਂ ਉੱਚੀਆਂ ਕਰਕੇ ਚੌਗਿਰਦੇ ਦੇਖਿਆ, ਕੋਈ ਮਨੁੱਖ ਨਾ ਦਿਸਿਆ। ਉਹਨਾਂ ਦੇ ਨੂਰੋ ਨੂਰ ਹੋਏ ਨੈਣਾਂ ਦੇ ਜਲ ਦੀ ਉੱਪਰਲੀ ਸਤ੍ਹਾ ਕਿਨਾਰੇ ਦੇ ਦਰਖਤ ਦੇਖੇ, ਉਹਨਾਂ ਉੱਤੇ ਨਵਾਂ ਹੀ ਸ਼ਿੰਗਾਰ ਸੀ। ਉਹਨਾਂ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਉਹਨਾਂ ਦੇ ਮੁੜ ਆਉਣ ਤੇ ਕੁਦਰਤ ਨੇ ਅਤੀ ਪ੍ਰਸੰਨ ਹੋ ਕੇ ਸਵਾਗਤ ਕੀਤਾ ਹੈ। ਅਛੋਪਲੇ ਨਦੀ ਵਿੱਚੋਂ ਬਾਹਰ ਆਏ। ਕਿਨਾਰੇ ਤੇ ਨਾ ਉਹਨਾਂ ਦੇ ਬਸਤਰ ਸਨ ਤੇ ਨਾ ਹੀ ਸੇਵਕ। ਸੂਰਜ ਅੱਜ ਉਦੈ ਨਹੀਂ ਸੀ ਹੋਇਆ, ਰੈਣ ਪਿੰਨੜੀ ਸੀ। ਤਾਰੇ ਅਸਮਾਨ ਉੱਤੇ ਹੱਸ ਰਹੇ ਸਨ। ਹਾਂ, ਸੁਲਤਾਨਪੁਰ ਦੇ ਘਰਾਂ ਵਿੱਚੋਂ ਅੰਮ੍ਰਿਤ ਵੇਲੇ ਜਾਗਣ ਵਾਲੇ ਕੁੱਕੜ ਬਾਂਗਾਂ ਦੇ ਕੇ ਈਸ਼ਵਰ ਭਗਤਾਂ ਨੂੰ ਜਾਗਣ ਦਾ ਸੱਦਾ ਦੇ ਰਹੇ ਸਨ। ਤੜਕੇ ਦੀ ਸ਼ੀਤਲ ਪਵਨ ਰੁਮਕ ਰੁਮਕ ਕੇ ਚੱਲ ਰਹੀ ਸੀ। ਨਦੀ ਕਿਨਾਰੇ ਤੋਂ 10 ਕੁ ਕਦਮ ਉੱਪਰ ਹੋ ਕੇ ਹਰੇ ਘਾਹ ਉੱਤੇ ਚੌਂਕੜਾ ਮਾਰ ਕੇ ਬਿਰਾਜ ਗਏ। ਆਪ ਜੀ ਨੇ ਜੋਗੀਆਂ ਦੀ ਤਰ੍ਹਾਂ ਆਸਣ ਜਮਾ ਲਿਆ, ਨੈਣ ਮੁੰਦ ਲਏ, ਸੂਰਤ ਈਸ਼ਵਰ ਪਰਮਾਤਮਾ ਦੇ ਨਾਲ ਜੋੜ ਕੇ ਸਤ ਕਰਤਾਰ ਸਤ ਕਰਤਾਰ ਦਾ ਜਾਪ ਕਰਨ ਲੱਗੇ। ਰੁੱਝ ਗਏ ਵੱਡੇ ਮਾਲਕ ਦੀ ਨੌਕਰੀ ਵਿੱਚ। ਦੌਲਤ ਖਾਂ ਦਾ ਮੋਦੀਖਾਨਾ ਤੇ ਦੌਲਤ ਖਾਂ ਭੁੱਲ ਗਿਆ। ਝੂਠੀ ਨੌਕਰੀ ਦਾ ਤਿਆਗ ਕਰਕੇ ਸੱਚੀ ਨੌਕਰੀ ਕਰਨ ਲੱਗ ਪਏ। ਰੱਬ ਪਿਆਰੇ ਸੁਲਤਾਨਪੁਰੋਂ ਤੁਰੇ, ਨਦੀ ਕਿਨਾਰੇ ਹਰੇ ਰਾਮ ਸੀਤਾ ਰਾਮ ਰਾਧੇ ਸ਼ਾਮ ਭੋਲੇਨਾਥ ਸਤਕਰਤਾਰ ਜਪਦੇ ਹੋਏ ਹਨੇਰੇ ਹਨੇਰੇ ਹੀ ਵਾਪਸ ਮੁੜ ਗਏ। ਉਹਨਾਂ ਗੁਰੂ ਜੀ ਨੂੰ ਨਹੀਂ ਪਛਾਣਿਆ, ਪਰ ਜਦੋਂ ਸੂਰਜ ਉਦੈ ਹੋ ਗਿਆ, ਹਨੇਰੇ ਦੀ ਕਾਲੀ ਚਾਦਰ ਸਿਮਟ ਗਈ ਤਾਂ ਆਲਸੀ ਤੇ ਦੁਨੀਆਦਾਰੀ ਲੋਕ ਨਹਾਉਣ ਵਾਸਤੇ ਆਏ। ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਤੱਕਿਆ, ਉਹਨਾਂ ਦੀਆਂ ਅੱਖਾਂ ਚੁੰਝਲਾ ਗਈਆਂ। ਅੱਖਾਂ ਨੂੰ ਮਲ-ਮਲ ਕੇ ਮੁੜ-ਮੁੜ ਦੇਖਿਆ, ਹੈਂ ਨਾਨਕ ਜੀ, 3 ਦਿਨ ਹੋਏ ਹਨ, ਇਹ ਤਾਂ ਡੁੱਬ ਚੁੱਕਾ ਸੀ, ਮੁੜ ਕਿੱਥੋਂ ਆ ਗਿਆ?
ਕਿ ਉਹਨਾਂ ਦੀ ਰੂਹ ਤਾਂ ਨਹੀਂ ਭੂਤ ਰੂਪ ਵਿੱਚ ਆ ਬੈਠੀ। ਪਰ ਉਹ ਮੁੜ ਸੋਚਦੇ, ਰੂਹਾਂ ਜਾਂ ਭੂਤ ਇਸ ਤਰ੍ਹਾਂ ਨਹੀਂ ਬੈਠਦੇ। ਉਹ ਤਾਂ ਆਖਦੇ ਹਨ ਧਰਤੀ ਨਾਲ ਪੈਰ ਨਹੀਂ ਲਾਉਂਦੇ। ਭੁੱਲੀ ਦੁਨੀਆ ਦੇ ਲੋਕਾਂ ਦੇ ਖ਼ਿਆਲ ਸਨ। ਪਰ ਹੋਰ ਹੈਰਾਨ ਇਸ ਗੱਲੋਂ ਸਨ ਕਿ ਗੁਰੂ ਜੀ ਦੇ ਚਿਹਰੇ ਉੱਤੇ ਨੂਰ ਦੀਆਂ ਕਿਰਨਾਂ ਉੱਠਦੀਆਂ ਤੇ ਸਿਰ ਉੱਤੇ ਚੱਕਰ ਬਣ ਖਲੋ ਜਾਂਦੀਆਂ ਸਨ। ਉਹ ਨੂਰਾਨੀ ਚੱਕਰ ਉਹਨਾਂ ਨੂੰ ਮੱਲੋ-ਮੱਲੀ ਆਪਣੇ ਵੱਲ ਖਿੱਚ ਰਿਹਾ ਸੀ। ਕਈ ਨੇੜੇ ਗਏ, ਕਈ ਗੁਰੂ ਨਾਨਕ ਜੀ ਨੂੰ ਬੁਲਾਉਣ ਦਾ ਯਤਨ ਕੀਤਾ, ਪਰ ਗੁਰੂ ਜੀ ਨੇ ਕਿਸੇ ਨਾਲ ਜ਼ਬਾਨ ਸਾਂਝੀ ਨਾ ਕੀਤੀ। ਉਹ ਆਪਣੀ ਰੱਬੀ ਕਿਰਤ ਵਿੱਚ ਹੀ ਮਗਨ ਰਹੇ। ਜਿਨ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੇਖਿਆ, ਉਹਨਾਂ ਸੁਲਤਾਨਪੁਰ ਜਾ ਰੌਲਾ ਪਾਇਆ, ਨਾਨਕ ਜਿੰਦਾ ਹੋ ਗਿਆ ਹੈ, ਨਦੀ ਕਿਨਾਰੇ ਬੈਠਾ ਹੈ, ਕਿਸੇ ਨਾਲ ਬੋਲਦਾ ਨਹੀਂ, ਉਸ ਨੇ ਸਮਾਧੀ ਲਾਈ ਹੋਈ ਹੈ। ਜੈ ਰਾਮ ਜੀ ਤੇ ਬੀਬੀ ਨਾਨਕੀ ਜੀ ਨੇ ਸੁਣਿਆ। ਸੁਣਦੇ ਸਾਰ ਜੈ ਰਾਮ ਨਦੀ ਨੂੰ ਨੱਠ ਉੱਠਾ। ਨਦੀ ਕਿਨਾਰੇ ਪੁੱਜ ਕੇ ਉਸ ਨੇ ਸੱਚਮੁੱਚ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੇਖ ਲਿਆ। ਹਿਰਦੇ ਦੀ ਧੜਕਣ ਮੱਠੀ ਹੋ ਗਈ, ਚਿਹਰੇ ਉੱਤੋਂ ਉਦਾਸੀ ਦੇ ਨਿਸ਼ਾਨ ਚਲੇ ਗਏ, ਖੁਸ਼ੀ ਦੀ ਲਹਿਰ ਦੌੜ ਗਈ। ਨੇੜੇ ਹੋ ਕੇ ਉਹਨਾਂ ਨੇ ਗੁਰੂ ਜੀ ਨੂੰ ਜੱਫੀ ਪਾ ਲਈ। ਕਿੱਥੋਂ ਆ ਗਿਆ ਏਂ? ਅਸੀਂ ਤਾਂ, ਜੈ ਰਾਮ ਜੀ ਨੇ ਭਰੇ ਮਨ ਵਿੱਚੋਂ ਉੱਠੇ ਸਵਾਲ ਸਨ। ਗੁਰੂ ਜੀ ਨੇ ਨੈਣ ਖੋਲ੍ਹੇ, ਜੈ ਰਾਮ ਵੱਲ ਤੱਕਿਆ, ਐਸਾ ਤੱਕਿਆ ਕਿ ਉਹ ਨਿਹਾਲ ਕਰ ਦਿੱਤਾ, ਉਹਦੇ ਵਾਸਤੇ ਸਵਰਗ ਦੇ ਬੂਹੇ ਖੋਲ੍ਹ ਦਿੱਤੇ। ਨਾਨਕ ਨਦਰੀ ਨਦਰੀ ਨਿਹਾਲ। ਉੱਠੋ, ਘਰ ਚੱਲੋ, ਜੈ ਰਾਮ ਜੀ ਨੇ ਆਖਿਆ। ਇੱਥੇ ਵੀ ਘਰ ਹੈ, ਸਾਰਾ ਬ੍ਰਹਮੰਡ ਮੇਰਾ ਘਰ ਹੈ, ਹੋਰ ਕਿਹੜੇ ਘਰ ਚੱਲਾਂ? ਗੁਰੂ ਜੀ ਦਾ ਉੱਤਰ ਸੀ। ਉਹਨਾਂ ਨੇ ਆਪਣੇ ਪੁੱਤਰ ਨੂੰ ਦੇਖੋ, ਪੁੱਤਰਾਂ ਨੂੰ ਹੀ ਦੇਖ ਰਿਹਾ ਹਾਂ। ਉਹ ਸਾਰੇ ਅਗਿਆਨਤਾ, ਹਉਮੈ, ਲਾਲਚ ਤੇ ਈਰਖਾ ਆਦਿ ਦੀਆਂ ਭਿਆਨਕ ਅੱਗਾਂ ਵਿੱਚ ਸੜ ਰਹੇ ਹਨ, ਬਲ ਰਹੇ ਹਨ। ਜਗਤ ਨੂੰ ਸ਼ਾਂਤ ਕਰਨ ਦੀ ਲੋੜ ਹੈ। ਇਹੋ ਮੈਨੂੰ ਦਾਤੇ ਨੇ ਹੁਕਮ ਕੀਤਾ ਹੈ। ਹੁਕਮੀ ਹੁਕਮ ਚਲਾਏ ਰਹਾਉ, ਨਾਨਕ ਵਿਗਸੈ ਵੇਪਰਵਾਹੋ। ਗੁਰੂ ਜੀ ਘਰ ਨਹੀਂ ਗਏ। ਜੈ ਰਾਮ ਘਰ ਮੁੜ ਗਿਆ। ਘਰ ਘਿਓ ਪਾ ਕੇ ਦੁੱਧ ਗਰਮ ਕਰਕੇ ਲਿਆਇਆ। ਭਾਵੇਂ ਪਰਦੇ ਦਾ ਰਿਵਾਜ ਸੀ। ਸੁਲਤਾਨਪੁਰ ਬੀਬੀ ਨਾਨਕੀ ਦਾ ਸਹੁਰਾ ਪਿੰਡ ਸੀ। ਸਹੁਰੇ ਪਿੰਡ ਹਿੰਦੂ ਇਸਤਰੀਆਂ ਘਰੋਂ ਬਾਹਰ ਘੱਟ ਹੀ ਨਿਕਲਦੀਆਂ ਸਨ, ਪਰ ਬੀਬੀ ਨਾਨਕੀ ਨੇ ਪਰਦੇ ਦੇ ਸਤਰ ਦੀ ਕੋਈ ਪਰਵਾਹ ਨਾ ਕੀਤੀ। ਘਰੋਂ ਤੁਰ ਪਈ, ਮੈਂ ਵੀਰ ਨੂੰ ਘਰ ਲਿਆਉਂਦੀ ਹਾਂ, ਮੇਰਾ ਵੀਰ ਨਹੀਂ ਰੁੱਸੇਗਾ, ਉਹ ਜ਼ਰੂਰ ਘਰ ਆਏਗਾ। ਬੀਬੀ ਨਾਨਕੀ ਜੀ ਦਾ ਬਚਨ ਸੀ। ਉਸ ਨੇ ਆਪਣੇ ਵੀਰ ਪਿਆਰੇ ਉੱਤੇ ਬੜਾ ਭਰੋਸਾ ਤੇ ਮਾਣ ਸੀ। ਗੁਰੂ ਜੀ ਕੋਲ ਪੁੱਜੀ ਤੇ ਤਰਲਾ ਕੀਤਾ, ਵੀਰ ਜੀਓ, ਘਰ ਨੂੰ ਚੱਲੋ, ਜੰਗਲ ਵਿੱਚ ਬੈਠਣਾ ਚੰਗੀ ਗੱਲ ਨਹੀਂ। ਭੈਣ ਜੀ, ਮੈਂ ਹੁਕਮ ਦਾ ਬੱਧਾ ਹਾਂ, ਦਰਗਾਹੋਂ ਦਾਤੇ ਨੇ ਹੁਕਮ ਦਿੱਤਾ ਹੈ, ਮੈਂ ਸੁਲਤਾਨਪੁਰ ਨੂੰ ਛੱਡ ਰਿਹਾ ਹਾਂ ਅਕਾਲ ਪੁਰਖ ਦੀ ਨੌਕਰੀ ਕਰਨ ਲਈ। ਜਗਤ ਜਲ ਰਿਹਾ ਹੈ, ਮਨੁੱਖਾਂ ਦੇ ਹਿਰਦੇ ਤੰਦੂਰਾਂ ਵਾਂਗ ਤਪ ਰਹੇ ਹਨ। ਸਤ ਕਰਤਾਰ ਦੇ ਸ਼ੀਤਲ ਛਿੱਟੇ ਦੇਣੇ ਪੈਣਗੇ, ਭੁੱਲਿਆਂ ਨੂੰ ਰਾਹ ਪਾਉਣਾ ਹੈ। ਗੁਰੂ ਜੀ ਭੈਣ ਨਾਨਕੀ ਜੀ ਨੂੰ ਉੱਤਰ ਦਿੱਤਾ, ਮੇਰੀ ਭਾਬੀ ਸੁਲੱਖਣੀ, ਬੱਚੇ, ਮੈਂ, ਮਾਤਾ ਪਿਤਾ, ਜੋ ਦਾਤਾ ਸਭ ਨੂੰ ਪੈਦਾ ਕਰਦਾ ਤੇ ਰੋਜੀ ਦਿੰਦਾ ਹੈ, ਉਸ ਦੇ ਹਵਾਲੇ ਭਾਣੇ ਦੀ ਖੇਡ ਹੈ। ਭੈਣ ਜ਼ੋਰ ਲਾ ਥੱਕੀ, ਪਰ ਗੁਰੂ ਜੀ ਘਰ ਨੂੰ ਜਾਣ ਵਾਸਤੇ ਤਿਆਰ ਨਹੀਂ ਹੋਏ। ਜਿੱਥੇ ਚੌਂਕੜਾ ਮਾਰ ਕੇ ਬੈਠੇ ਸਨ, ਉੱਥੇ ਹੀ ਬੈਠੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਨਾਲ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਿਓ ਤਾਂ ਕਿ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਧੰਨਵਾਦ।